ਜਿਸ ਵੇਲੇ ਨਵੇਂ ਸਾਲ ਦਾ ਜਸ਼ਨ ਚਾਰੇ ਪਾਸੇ ਬੜੇ ਧੂਮਧਾਮ ਅਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਸੀ, ਉਸ ਵੇਲੇ ਜਲੰਧਰ ਦੇ ਘਰ ਦੇ ਵਿੱਚ ਇੱਕੋ ਦਮ ਮਾਤਮ ਛਾ ਜਾਂਦਾ ਹੈ। ਦਰਅਸਲ ਜਲੰਧਰ ਦੀ ਇਹ ਘਟਨਾ ਹੈ ਜਿੱਥੇ ਬਾਈ ਸਾਲਾਂ ਮੁਨਮੁਨ ਨਾਮ ਦੀ ਇੱਕ ਕੁੜੀ, ਜੋ ਜਿਹਦਾ ਇੱਕ ਜਨਵਰੀ ਨੂੰ ਹੀ ਜਨਮ ਦਿਨ ਸੀ, ਹਰ ਪਾਸੇ ਉਸ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਸੀ। ਆਂਢ ਗੁਆਂਢ ਤੋਂ ਰਿਸ਼ਤੇਦਾਰਾਂ ਦੇ ਵੀ ਫੋਨ ਆ ਰਹੇ ਸੀ, ਕਿਉਂਕਿ ਜੇਕਰ ਅਸੀਂ ਗੱਲ ਕਰੀਏ, ਜਦੋਂ ਨਵਾਂ ਸਾਲ ਹੋਵੇ, ਉੱਤੋਂ ਉਸੇ ਦਿਨ ਜਨਮ ਦਿਨ ਹੋਵੇ, ਤਾਂ ਖੁਸ਼ੀਆਂ ਦੁੱਗਣੀਆਂ ਹੋ ਜਾਂਦੀਆਂ ਨੇ। ਪਰ ਇਹ ਖੁਸ਼ੀਆਂ ਕਿਵੇਂ ਮਾਤਮ ਦੇ ਵਿੱਚ ਇੱਕੋ ਦਮ ਬਦਲ ਗਈਆਂ, ਇਹ ਸਭ ਨੂੰ ਹੈਰਾਨ ਕਰ ਦਿੰਦਾ। ਮੁਨਮੁਨ ਜੋ ਜਲੰਧਰ ਦੀ ਰਹਿਣ ਵਾਲੀ ਸੀ, ਜੋ ਕਿ ਦੀਪਕ ਕੰਬੋਜ ਸ਼ਿਵ ਸੈਨਾ ਦੇ ਪ੍ਰਮੁੱਖ ਆਗੂ ਸਨ, ਉਹਨਾਂ ਦੀ ਧੀ ਦੀ ਇੱਕੋ ਦਮ ਮੌਤ ਹੋ ਜਾਂਦੀ ਹੈ। ਜਿਸ ਵੇਲੇ ਉਹ ਸਵੇਰੇ ਤਿਆਰ ਹੋਣ ਗਈ ਨਵੇਂ ਸਾਲ ਦੇ ਲਈ, ਆਪਣੇ ਜਨਮ ਦਿਨ ਦੇ ਲਈ ਨਹਾਉਣ ਜਾਂਦੀ ਹੈ, ਤਾਂ ਗੀਜ਼ਰ ਦੀ ਗੈਸ ਜਿਹੜੀ ਲੀਕ ਹੋ ਜਾਂਦੀ ਹੈ, ਗੀਜ਼ਰ ਦੇ ਪਾਈਪ ਉਹ ਟੁੱਟ ਜਾਂਦਾ ਤੇ ਉਹਦੀ ਗੈਸ ਲੀਕ ਹੋਣ ਕਾਰਨ ਇੱਕੋ ਦਮ ਉਹਦਾ ਦਮ ਘੁੱਟਣ ਲੱਗ ਜਾਂਦਾ। ਦਮ ਘੁੱਟਣ ਕਾਰਨ ਉਹਦੀ ਮੌਤ ਹੋ ਜਾਂਦੀ ਆ। ਪਰਿਵਾਰ ਜਦੋਂ ਲੰਮਾ ਸਮਾਂ ਦੇਖਦਾ ਹੈ ਕਿ ਉਹਨਾਂ ਦੀ ਬੇਟੀ ਹੈ ਜਿਹੜੀ ਤਿਆਰ ਹੋ ਕੇ ਨਹਾ ਕੇ ਆਈ ਨਹੀਂ ਹਜੇ ਬਾਹਰ, ਤਾਂ ਗੇਟ ਖੋਲ੍ਹਦੇ ਨੇ ਤਾਂ ਦੇਖਦੇ ਨੇ ਤੇ ਰੋਣ ਲੱਗ ਜਾਂਦੇ ਨੇ, ਕਿਉਂਕਿ ਅੰਦਰ ਉਹਨਾਂ ਦੀ ਧੀ, ਜਿਹਦਾ ਅੱਜ ਜਨਮ ਦਿਨ ਸੀ ਤੇ ਨਵੇਂ ਸਾਲ ਦੀਆਂ ਖੁਸ਼ੀਆਂ ਨੇ ਘਰ ਭਰ ਦੇਣਾ ਸੀ, ਤੇ ਆਪਦੀ ਧੀ ਦੀ ਲਾਸ਼ ਦੇਖ ਕੇ ਇੱਕੋ ਦਮ ਚਾਰੇ ਪਾਸੇ ਮਾਤਮ ਛਾ ਗਿਆ।